ਅੱਜ ਭਵਾਨੀਗੜ੍ਹ ਸਰਕਾਰੀ ਹਸਪਤਾਲ ਦੇ ਨਜ਼ਦੀਕ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਚੈਰੀਟੇਬਲ ਲੈਬੋਰਟਰੀ ਦਾ ਉਦਘਾਟਨ ਕੀਤਾ ਗਿਆ। ਇਹ ਉਦਘਾਟਨ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾ ਦੇ ਪਤੀ ਮਨਦੀਪ ਸਿੰਘ ਲੱਖੇਵਾਲ ਨੇ ਕੀਤਾ। ਇਸ ਮੌਕੇ ਲੈਬੋਰਟਰੀ ਵੱਲੋਂ ਟੈਸਟ ਬਿਲਕੁਲ ਫ੍ਰੀ ਕੀਤੇ ਜਾ ਰਹੇ ਹਨ। ਉਹਨਾਂ ਨੇ ਦੱਸਿਆ, ਕੁਝ ਟੈਸਟ ਅਜਿਹੇ ਹਨ ਜਿਸ ਤਰ੍ਹਾਂ ਕਿ ਗੁਰਦਿਆਂ ਦੇ ਮਰੀਜ਼ਾਂ ਲਈ ਸੈਂਤੀ ਟੈਸਟ ਬਿਲਕੁਲ ਫ੍ਰੀ ਹਨ, ਕੈਂਸਰ ਦੇ ਮਰੀਜ਼ਾਂ ਲਈ ਅਠਤਾਲੀ ਟੈਸਟ ਬਿਲਕੁਲ ਫ੍ਰੀ ਕੀਤੇ ਜਾਂਦੇ ਹਨ। ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਲੈਬੋਰਟਰੀ ਦੇ ਵਿੱਚ ਘੱਟੋ ਘੱਟ ਪਚੱਤਰ ਪਰਸੈਂਟ ਦੀ ਟੈਸਟਾਂ ਦੀ ਛੋਟ ਵੀ ਦਿੱਤੀ ਜਾ ਰਹੀ ਹੈ।
ਪਰਿਵਾਰ ਦੀ ਜ਼ਿੰਦਗੀ ਅਤੇ ਪੈਸਾ ਬਚਾ ਸਕਦਾ ਹੈ।
ਇਸ ਮੌਕੇ ਲੈਬੋਰਟਰੀ ਵਿੱਚ ਸਰਬੱਤ ਦੇ ਭਲੇ ਲਈ ਲੋਕਾਂ ਲਈ ਇੱਕ ਵਰਦਾਨ ਹੈ।
ਸੋ ਕਿਰਪਾ ਕਰਕੇ ਇਸ ਉਪਰਾਲੇ ਨੂੰ ਵੱਧ ਤੋਂ ਵੱਧ ਜ਼ਰੂਰਤਮੰਦ ਲੋਕਾਂ ਤੱਕ ਪਹੁੰਚਾਉਣ ਦੀ ਖੇਚਲ ਕਰੋ।
ਉਹਨਾਂ ਨੇ ਕਿਹਾ ਕਿ ਕਿਸੇ ਲੋੜਵੰਦ।
ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਓਕੇ ਜੀ। ਇੱਧਰ ਸਾਹਮਣੇ ਜੀ, ਆ ਨਾਲ ਹੋ ਜੀ ਮੈਮ।
ਪਹੁੰਚੇ ਹੋ ਅੱਜ, ਕਿਵੇਂ ਦਾ ਲੱਗਦਾ?
ਨਹੀਂ, ਬਹੁਤ ਵਧੀਆ ਲੱਗਿਆ। ਸਾਡੇ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਮਿਲੀ ਆ। ਲਾਈਫ ਕੇਅਰ ਜਿਹੜੀ ਫਾਊਂਡੇਸ਼ਨ ਆ, ਉਹਦੇ ਵੱਲੋਂ ਚੈਰੀਟੇਬਲ ਜਿਹੜੀ ਲੈਬੋਰਟਰੀ ਖੋਲ੍ਹੀ ਗਈ ਆ ਅਤੇ ਸਾਨੂੰ ਬੜਾ ਇਹਦਾ ਇਲਾਕੇ ਨੂੰ ਫਾਇਦਾ ਹੋਣਾ। ਪੰਜਾਬ 'ਚ ਇਸ ਤੋਂ ਪਹਿਲਾਂ ਨੱਬੇ ਜਗ੍ਹਾ ਇਹ ਚਲਾ ਰਹੇ ਨੇ ਅਤੇ ਇਕਾਨਵੀਂ ਜਗ੍ਹਾ ਭਵਾਨੀਗੜ੍ਹ ਇਹਨਾਂ ਨੇ ਖੋਲ੍ਹੀ ਆ ਹਸਪਤਾਲ ਦੇ ਅੱਗੇ, ਅਤੇ ਇੱਥੇ ਆ ਕੇ ਬੜਾ ਵਧੀਆ ਲੱਗਿਆ, ਕਿਉਂਕਿ ਜਦੋਂ ਵੀ ਕੋਈ ਗਰੀਬ ਵਿਅਕਤੀ ਕਿਸੇ ਡਾਕਟਰ ਕੋਲ ਜਾਂਦਾ ਤਾਂ ਬੜੇ ਤਰ੍ਹਾਂ ਦੇ ਟੈਸਟ ਹੁੰਦੇ ਨੇ, ਉਹ ਉਹਨਾਂ ਨੂੰ ਦੱਸਦਾ, ਪਰ ਗਰੀਬ ਬੰਦਾ ਉਹ ਕਰਾਉਣ ਤੋਂ ਅਸਮਰਥ ਹੁੰਦਾ ਅਤੇ ਉਹ ਟੈਸਟ ਕਰਾਉਣ ਦੀ ਬਜਾਏ ਘਰੇ ਚਲਾ ਜਾਂਦਾ, ਉਹ ਦਿਮਾ ਬਿਮਾਰੀ ਨੂੰ ਆਪਦੇ ਅੰਦਰ ਹੀ ਦੱਬ ਲੈਂਦਾ ਅਤੇ ਉਹ ਅੱਗੇ ਵੱਧ ਜਾਂਦੀ ਆ। ਪਰ ਇਸ ਸਹੂਲਤ ਨਾਲ ਹੁਣ ਹਰ ਇੱਕ ਵਿਅਕਤੀ ਆਪਦੀ ਉਰੇ ਟੈਸਟ ਕਰਾ ਸਕਦਾ, ਟੈਸਟ ਤੋਂ ਬਾਅਦ ਉਹ ਆਪਦੀ ਦਵਾਈ ਦਾ ਹੀਲਾ ਕਰ ਸਕਦਾ ਅਤੇ ਜਿਸ ਨਾਲ ਸਾਡੇ ਲੋਕਾਂ ਦੀ ਸਿਹਤ 'ਚ ਸੁਧਾਰ ਆਵੇਗਾ। ਅਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਹ ਜਗ੍ਹਾ ਨੂੰ ਚੁਣਿਆ ਅਤੇ ਸਾਡਾ ਇਹ ਇਲਾਕੇ ਦਾ ਬੜਾ ਮੇਨ ਪੁਆਇੰਟ ਆ ਭਵਾਨੀਗੜ੍ਹ, ਅਤੇ ਜਿੱਥੇ ਲਗਭਗ ਸੈਂਕੜੇ ਟੈਸਟ ਨੇ ਜਿਹੜੇ ਬਿਲਕੁਲ ਫਰੀ ਨੇ। ਜਿਹੜੇ ਕੋਈ ਟੈਸਟ ਹੈਗੇ ਨੇ, ਸਿਰਫ ਉਹਨਾਂ ਦਾ ਵੀ ਪੱਚੀ ਪਰਸੈਂਟ ਚਾਰਜ ਲਿਆ ਜਾਵੇਗਾ, ਪਝੱਤਰ ਪਰਸੈਂਟ ਉਹ ਵੀ ਫਰੀ ਨੇਗੇ। ਅਤੇ ਅਸੀਂ ਇਹਨਾਂ ਦਾ ਫਿਰ ਇੱਕ ਵਾਰ ਧੰਨਵਾਦ ਕਰਦੇ ਹਾਂ। ਇੱਥੇ ਆ ਕੇ ਬਹੁਤ ਵਧੀਆ ਲੱਗਿਆ, ਨੇਕ ਉਪਰਾਲਾ ਕਰ ਰਹੇ ਨੇ, ਲੋਕਾਂ ਨੂੰ ਜੋੜਨ ਦੀ ਗੱਲ ਕਰ ਰਹੇ ਨੇ, ਬਹੁਤ ਚੰਗਾ ਲੱਗਿਆ।
ਦੇ ਪ੍ਰੋਗਰਾਮ 'ਚ ਦੇਖੋ, ਲਾਈਫ ਕੇਅਰ ਫਾਊਂਡੇਸ਼ਨ ਵਾਲਿਆਂ ਨੇ ਉਰੇ ਲੈਬ ਖੋਲ੍ਹੀ ਹੈ, ਜਿਹੜੇ ਕਿ ਅਸ਼ੋਕ ਜੀ ਤੇ ਸਾਡੇ ਸਟਾਫ ਨੇ ਆਸ਼ਾ, ਉਹਨਾਂ ਇਹ ਉਹਨਾਂ ਦੇ ਉਹ ਨੇ ਕਰਤਾ ਧਰਤਾ ਨੇ। ਇਹ ਇਲਾਕੇ ਨੂੰ ਆਪਣੇ ਨੂੰ ਬਹੁਤ ਵੱਡੀ ਸਹੂਲਤ ਮਿਲੀ ਹੈ ਵੀ ਜਿਹੜੇ ਟੈਸਟ ਆਪਾਂ ਬਹੁਤ ਹੀ ਸਸਤੇ ਸਸਤੇ ਰੇਟਾਂ 'ਚ ਹਾਈ ਕੁਆਲਿਟੀ, ਲਾਲ ਪੈਥ ਦੇ ਬਰਾਬਰ ਦੇ ਜਿਵੇਂ ਆਪਾਂ ਕਹਿੰਦੇ ਆ, ਉਸ ਬਰਾਬਰ ਦੇ ਟੈਸਟ ਹੋ ਕੇ ਆਪਾਂ ਨੂੰ ਮਿਲਿਆ ਕਰਨਗੇ। ਇਸ ਨਾਲ ਇਲਾਕੇ ਨੂੰ ਬਹੁਤ ਜ਼ਿਆਦਾ ਵੱਡੀ ਸੁਵਿਧਾ ਮਿਲੂਗੀ। ਤਾਂ ਮੈਂ ਇਸ ਗੱਲ ਤੇ ਇਹਨਾਂ ਨੂੰ ਵਧਾਈਆਂ ਦਿੰਦਾ ਵੀ ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ ਹੈ, ਇਹ ਫਾਊਂਡੇਸ਼ਨ ਨੂੰ, ਲਾਈਫ ਕੇਅਰ ਫਾਊਂਡੇਸ਼ਨ ਦੀ ਫਰੈਂਚਾਈਜ਼ੀ ਉਰੇ ਲੈ ਕੇ ਆਏ ਨੇ ਤੇ ਲੈ ਕੇ ਆ ਕੇ ਤੇ ਉਰੇ ਆ ਕੇ ਆਪ ਇਲਾਕੇ ਨੂੰ, ਇਲਾਕੇ ਬਾਰੇ ਸੋਚ ਰਹੇ ਨੇ।
ਇਹ ਸਰ, ਘੱਟ ਰੇਟ ਤੇ ਕਰਦੇ ਨੇ, ਬਾਅਦ ਚ ਰੇਟ ਵਧਾ ਦਿੰਦੇ ਨੇ, ਉਦਾਂ ਦਾ ਕੋਈ ਤਾਂ ਨਹੀਂ ਰਹੂਗਾ?
ਸਰ, ਇਹ ਤਾਂ ਜੀ ਦੇਖੋ ਫਾਊਂਡੇਸ਼ਨ ਦੱਸ ਸਕਦੀ ਹੈ, ਮੈਨੂੰ ਤਾਂ ਇਹ ਪਤਾ ਵੀ ਲਾਈਫ ਕੇਅਰ ਫਾਊਂਡੇਸ਼ਨ ਐ ਕਰ ਵੀ ਇਹ ਇਹ ਕਾਫੀ ਹਾਂ, ਵੀ ਦੇਖੋ ਇਸ
ਮੈਂ ਐਕਸਪਲੇਨ ਕਰ ਦੂੰਗਾ।
ਤੋਂ ਹਟਵਾਂ ਸਵਾਲ ਹੈ ਜੀ, ਤੁਹਾਡੀ ਇੱਕ ਹੜਤਾਲ ਚੱਲ ਰਹੀ ਸੀ ਸੁਰੱਖਿਆ ਦੇ ਮੁੱਦਿਆਂ ਨੂੰ ਲੈ ਕੇ।
ਹਾਂਜੀ, ਹਾਂਜੀ, ਹਾਂਜੀ।
ਕੱਲ੍ਹ ਸਮਾਪਤ ਹੋ ਗਈ ਸਮਝੀ?
ਹਾਂਜੀ, ਹਾਂਜੀ, ਸਰ।
ਉਸ ਤੋਂ ਜੋ ਸਰਕਾਰ ਨੇ ਤੁਹਾਨੂੰ ਜਵਾਬ ਦੇ ਦਿੱਤੀ?
ਸਰ, ਉਹ ਲਿਖਤੀ ਤੌਰ ਤੇ ਜੁਆਇੰਟ ਪ੍ਰੈਸ ਕਾਨਫਰੰਸ ਹੋਈ ਸੀਗੀ ਪੀਸੀਐਮਐਸ ਐਸੋਸੀਏਸ਼ਨ ਤੇ ਮਾਨਯੋਗ ਅ, ਸਿਹਤ ਮੰਤਰੀ ਬਲਵੀਰ ਸਿੰਘ ਜੀ ਦੁਆਰਾ। ਉਹਨਾਂ ਨੇ ਇਕੱਠਿਆਂ ਨੇ ਮਿਲ ਕੇ ਕਾਨਫਰੰਸ ਕੀਤੀ ਸੀ ਤੇ ਮੰਤਰੀ ਜੀ ਨੇ ਆਸ਼ਵਾਸਨ ਦਿੱਤਾ ਹੈ ਵੀ ਬਿਨਾਂ ਕਿਸੇ ਸ਼ਰਤਾਂ ਤੋਂ ਸਾਰੀਆਂ ਡਾਕਟਰਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਨੇ, ਵੀ ਕਿਉਂਕਿ ਡਾਕਟਰ ਉਹਨਾਂ ਨੂੰ ਐ ਇਹ ਕਹਿੰਦੇ ਕਹਿੰਦੇ ਡਾਕਟਰਾਂ ਵਾਸਤੇ ਕਿਸੇ ਤਰੀਕੇ ਦਾ ਬਜਟ ਦੀ ਕੋਈ ਕਮੀ ਪੇਸ਼ੀ ਨਹੀਂ ਆਉਣ ਦੇਵੀ ਜਾਵੇ।
ਸਰ ਜੀ, ਮਤਲਬ ਪੁਲਿਸ ਜਾਂ ਪ੍ਰਾਈਵੇਟ ਸੁਰੱਖਿਆ ਹਸਪਤਾਲਾਂ ਦੇ ਵਿੱਚ ਹੋਣੀ ਚਾਹੀਦੀ ਹੈ?
ਸਰ, ਪੁਲਿਸ ਦੀ ਸੁਰੱਖਿਆ ਹੋ ਜੇ ਤਾਂ ਬੈ- ਸਭ ਤੋਂ ਬੈਸਟ ਹੈ ਜੀ। ਪ੍ਰਾਈਵੇਟ ਦਾ ਫਰਮ ਦੇਖੋ, ਫਿਰ ਉਹ ਪੈਸੇ ਖਰਚਣ ਵਾਲੀ ਗੱਲ ਹੋ ਜੂਗੀ ਵਾਧੂ, ਬਿਨਾਂ ਕਿਸੇ ਗੱਲ ਤੋਂ ਬੋਝ ਪੈਂਦਾ ਸਰਕਾਰ ਤੇ। ਜੇ ਇੱਕ ਪੁਲਿਸ ਦੀ ਚੌਂਕੀ ਹਰੇਕ ਥਾਂ ਤੇ ਹਸਪਤਾਲ 'ਚ ਬਣ ਜੇ, ਇੱਕ ਉੱਥੇ ਇੱਕ ਬੰਦਾ ਵੀ ਬੈਠਾ ਰਹੇ, ਤਾਂ ਐਟਲੀਸਟ ਜਿਹੜੇ ਆਉਂਦੇ, ਮਤਲਬ ਹੁਣ ਸਾਡਾ ਰਾਤ ਨੂੰ ਲੇਡੀ ਸਟਾਫ ਹੁੰਦਾ ਬਿਲਕੁਲ ਠੀਕ ਹੈ ਨਾ। ਹੁਣ ਅਸੀਂ ਸਟਾਫ ਵੀ ਜਿਵੇਂ ਉਰੇ ਖੜੇ ਨੇ ਸਾਡੇ, ਤੁਸੀਂ ਐ ਮੰਨ ਕੇ ਚੱਲੋ ਵੀ ਕਲਾਸ ਫੋਰ ਵੀ ਵਿਚਾਰੀ ਸ- ਉਹ ਲੇਡੀ ਹੁੰਦੀ ਹੈ, ਡਾਕਟਰ ਵੀ ਲੇਡੀ ਸਟਾਫ ਹੈ, ਉੱਤੋਂ ਸਟਾਫ ਨਰਸ ਵੀ ਲੇਡੀ ਹੈ, ਤਾਂ ਉਹਨਾਂ ਦੀ ਦੇਖੋ ਸੁਰੱਖਿਆ ਤਾਂ ਬਹੁਤ ਵੱਡਾ ਸਵਾਲ ਹੈ ਨਾ ਇਹ ਗੱਲ। ਅੱਛਾ, ਲੋਕ ਰਾਤ ਨੂੰ ਲੜ ਲੁੜ ਕੇ ਆਉਂਦੇ ਨੇ, ਸ਼ਰਾਬ ਪੀ ਕੇ ਆਉਂਦੇ ਨੇ। ਜੇ ਇੱਕ ਬੰਦਾ ਵੀ ਪੁਲਿਸ ਵਾਲਾ ਮੁਲਾਜ਼ਮ ਕੋਈ ਵੀ ਹੋਵੇ ਤਾਂ ਐਟਲੀਸਟ ਡਰ ਦਾ ਮਾਹੌਲ ਤਾਂ ਹਰੇਕ ਦੇ ਮਨ 'ਚ ਰਹੂਗਾ ਵੀ ਹਾਂ, ਸਾਡੇ ਤੇ ਕਾਰਵਾਈ ਹੋ ਸਕਦੀ ਹੈ।
ਡਾਕਟਰਾਂ ਦੀ ਘਾਟ ਹੈ ਜਾਂ ਭਰਤੀ ਦੀ ਕੋਈ ਕਮੀ ਹੈ ਕਮੀ ਹੈ?
ਸਰ, ਡਾਕਟਰਾਂ ਦੀ ਤਾਂ ਬਹੁਤ ਹੀ ਜ਼ਿਆਦਾ ਸ਼ਾਰਟੇਜ ਹੈ ਸਰ। ਇਸ ਵੇਲੇ ਉੱਨੀ ਸੌ ਇਕਾਨਵੇਂ ਦੇ ਹਿਸਾਬ ਨਾਲ ਛਿਆਲੀ ਸੌ ਡਾਕਟਰ ਸੀਗਾ ਪੋਸਟਡ ਤੇ ਛਿਆਲੀ ਸੌ ਦੇ ਪਿੱਛੇ ਹੁਣ ਇਸ ਵੇਲੇ ਸਿਰਫ ਅਠਾਰਾਂ ਸੌ ਡਾਕਟਰ ਕੰਮ ਕਰ ਰਹੇ ਹੈ। ਅਠਾਈ ਸੌ ਡਾਕਟਰ ਤਾਂ ਪਹਿਲਾਂ ਹੀ ਕਮੀ ਹੈ। ਉੱਨੀ ਸੌ ਇਕਾਨਵੇਂ ਤੋਂ ਬਾਅਦ ਚੋਂ ਪੰਜਾਬ ਦੀ ਆਬਾਦੀ ਤਿੰਨ ਗੁਣਾ ਵੱਧ ਗਈ ਪਰ ਡਾਕਟਰ ਨਹੀਂ ਵਧੇ, ਜਦ ਕਿ ਮੈਡੀਕਲ ਕਾਲਜ ਵੀ ਚਾਰ ਗੁਣਾ ਵੱਧ ਗਏ, ਡਾਕਟਰ ਉਦੋਂ ਜ਼ਿਆਦਾ ਬਣਨ ਲੱਗ ਗਏ ਪਰ ਜੌਬ ਫੈਸਿਲਿਟੀ ਨਹੀਂ ਮਿਲ ਰਹੀ। ਹੁਣ ਮਤਲਬ ਇਹ ਜਿਹੜੀ ਆਪਣਾ ਰੈਗੂਲਰ ਜੇ ਉਹਨਾਂ ਦੀ ਅਪੁਆਇੰਟਮੈਂਟ ਹੋਵੇ ਤਾਂ ਲੋਕਾਂ ਨੂੰ ਸੇਵਾਵਾਂ ਮਿਲਦੀਆਂ ਰਹਿਣ। ਜਿਹੜੀ ਇਹ ਸਾਡੀ ਪੀ ਸੀ ਐਮ ਐਸ ਐਸੋਸੀਏਸ਼ਨ ਨੇ ਹੜਤਾਲ ਕੀਤੀ ਸੀ, ਇਹ ਬੇਸਿਕਲੀ ਡਾਕਟਰਾਂ ਦੀ ਹੜਤਾਲ ਨਹੀਂ ਸੀ, ਅਸੀਂ ਲੋਕਾਂ ਵਾਸਤੇ ਲੜ ਰਹੇ ਸੀ ਵੀ ਸਾਡੇ 'ਤੇ ਜੋ ਲੋਡ ਹੈ, ਅਸੀਂ ਲੋਕਾਂ ਨੂੰ ਇਹ ਚੀਜ਼ ਸਮਝਾ ਸਕੀਏ ਵੀ ਸਾਡੇ 'ਤੇ ਕਿੰਨਾ ਜ਼ਿਆਦਾ ਵਰਕ ਬਰਡਨ ਹੈ। ਇੰਨੀ ਤਿੰਨ ਗੁਣਾ ਸ਼ਾਰਟੇਜ ਹੋਣਾ, ਮਤਲਬ ਇੱਕ ਬੰਦੇ ਨੂੰ ਚੌਵੀ ਚੌਵੀ ਘੰਟੇ ਡਿਊਟੀ ਕਰਨੀ ਪਵੇ, ਅਠਤਾਲੀ ਘੰਟੇ। ਮੈਨੂੰ ਕਈ ਵਾਰੀ ਤਾਂ ਇਹ ਹੁੰਦਾ, ਮੈਂ ਚੌਵੀ ਘੰਟੇ ਡਿਊਟੀ ਕਰਕੇ ਫਿਰ ਉਦੋਂ ਬਾਅਦ 'ਚ ਮੈਂ ਵੀ ਆਈ ਪੀ ਡਿਊਟੀ ਕਰਨ ਵੀ ਜਾਂਦਾ।
ਸ਼ਹਿਰ ਅ, ਮਾਲਵਾ ਪੱਟੀ ਨੂੰ ਇੱਕ ਇੱਕ ਤਰ੍ਹਾਂ ਨਾਲ ਕੈਂਸਰ ਦਾ ਗੜ੍ਹ ਬਣਦੀ ਜਾ ਰਹੀ ਹੈ। ਸੋ ਕੈਂਸਰ ਦੇ ਪੇਸ਼ੈਂਟ ਜਿਹੜੇ ਨੇ, ਉਹ ਬਹੁਤ ਗਿਣਤੀ ਵਿੱਚ ਵਾਧਾ ਹੋ ਰਿਹਾ। ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਿਸ ਤਰੀਕੇ ਨਾਲ ਆਪਾਂ ਇਹਦੇ ਪਛਾਣ ਕਰ ਸਕਦੇ ਹਾਂ, ਨਿਸ਼ਾਨੀਆਂ ਵਗੈਰਾ ਜਾਂ ਕਿਹੜੇ ਕਿਹੜੇ?
ਸਰ ਦੇਖੋ, ਬਾ ਜਿਹੜੀ ਆਪਣੇ ਕੋਲੇ ਹੋਮੀ ਭਾਭਾ ਫਾਊਂਡੇਸ਼ਨ ਹੈ ਟਾਟਾ ਟਾਟਾ ਵਾਲਿਆਂ ਦੀ, ਉਹ ਵੀ ਵੈਸੇ ਕਾਫੀ ਇਹ 'ਚ ਸਹਿਯੋਗ ਕਰ ਰਹੀ ਹੈ ਆਪਣਾ। ਉਹ ਰੈਗੂਲਰ ਹਰੇਕ ਪਿੰਡਾਂ 'ਚ ਕੈਂਪ ਵਗੈਰਾ ਲਾਉਂਦੀ ਹੈ, ਸਕਰੀਨਿੰਗ ਦੇ ਕੈਂਪ ਵਗੈਰਾ ਲਾਉਂਦੀ ਹੈ, ਔਰਤਾਂ ਨੂੰ ਸਮਝਾਉਂਦੀ ਹੈ ਵੀ ਦੇਖੋ, ਆਪਣੇ ਮੋਸਟਲੀ ਜੋ ਚੱਲ ਰਿਹਾ ਬ੍ਰੈਸਟ ਕੈਂਸਰ ਵਗੈਰਾ ਜ਼ਿਆਦਾ ਫੈਲ ਰਿਹਾ, ਤਾਂ ਉਹ ਜੇ ਆਪਾਂ early in the dia early diagnosis ਹੋ ਜੇ ਤਾਂ ਬਹੁਤ ਹੀ ਅੱਛੇ ਉਹਦਾ ਟਰੀਟਮੈਂਟ ਹੈ ਅਤੇ ਬਹੁਤ ਹੀ ਵਧੀਆ ਰਿਜ਼ਲਟਸ ਨੇ। ਤਾਂ ਆਪਾਂ ਨੂੰ ਅਰਲੀ ਡਿਟੈਕਸ਼ਨ 'ਤੇ ਹੀ ਜ਼ੋਰ ਲਾਉਣਾ ਹੈ ਹਰੇਕ ਚੀਜ਼ ਨੂੰ। ਮਤਲਬ ਕਿਸੇ ਦੀ ਮਤਲਬ ਕੋਈ ਛਾਤੀ 'ਚ ਗੱਠ ਆਉਂਦੀ ਹੈ, ਕਿਸੇ ਦੇ ਗ ਕੋਈ ਗਲ 'ਚ ਗਿਲਟੀ ਬਣਦੀ ਹੈ, ਕੋਈ ਮੂੰਹ 'ਚ ਛਾਲੇ ਬਣਦੇ ਨੇ, ਲੈਟਰਿਨ 'ਚ ਖੂਨ ਆਉਣਾ ਸ਼ੁਰੂ ਹੁੰਦਾ ਹੈ, ਇਹ ਚੀਜ਼ਾਂ ਮਾਈਨਰ ਨੇ, ਕਈ ਵਾਰੀ ਆਪਾਂ ਇਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ, ਪਰ ਇਹਨਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਇਹਨਾਂ ਦਾ ਪ੍ਰੋਪਰ ਡਾਕਟਰ ਤੋਂ ਚੈੱਕਅਪ ਕਰਾਉਣਾ ਚਾਹੀਦਾ, ਕਿਸੇ ਮਤਲਬ ਥੌਲਿਆਂ ਤੋਂ, ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਲੋਕ ਐਂ ਸਮਝਦੇ ਨੇ ਵੀ ਅਸੀਂ ਸੂਈ ਲਵਾ ਲਾਂਗੇ, ਪਤਾ ਨਹੀਂ ਸਾਡਾ ਫੈਲ ਜੂਗਾ, ਇਹ ਹੋ ਜੂਗਾ। ਫਿਰ ਉਹ ਬੇਸਿਕਲੀ ਜਦੋਂ ਫੈਲ ਜਾਂਦਾ, ਉਦੋਂ ਬਾਅਦ 'ਚ ਸਾਡੇ ਕੋਲੇ ਪਹੁੰਚਦੇ ਨੇ। ਇਸ ਲਈ ਅਰਲੀ ਡਿਟੈਕਸ਼ਨ ਕੈਂਸਰ ਦਾ ਸਭ ਤੋਂ ਜ਼ਿਆਦਾ ਸੇ ਮਤਲਬ ਟਰੀਟਮੈਂਟ ਦਾ ਸਭ ਤੋਂ ਮੇਨ ਸਮਾਧਾਨ ਹੈ। ਜੇ ਜਿੰਨਾ ਪਹਿਲਾਂ ਪਕੜ 'ਚ ਆਊਗਾ, ਉਨਾ ਉਹ ਚੀਜ਼ ਨੂੰ ਅਸੀਂ ਠੀਕ ਕਰ ਸਕਦੇ ਹਾਂ।
ਤੇ ਇੱਕ ਹੋਰ ਸਵਾਲ।
ਮੈਂ ਹਰਦੀਪ ਸਿੰਘ, ਲਾਈਫ ਕੇਅਰ ਫਾਊਂਡੇਸ਼ਨ ਤੋਂ। ਅੱਜ ਇੱਥੇ ਇਕਾਨਵੇਵਾਂ ਸੈਂਟਰ ਆਪਾਂ ਖੋਲ੍ਹਣ ਖੋਲ੍ਹਿਆ ਭਵਾਨੀਗੜ੍ਹ ਦੇ ਵਿੱਚ, ਤੇ ਬਾਕੀ ਮੋਸਟ ਆਫ ਦਾ ਸਾਡੇ ਸੈਂਟਰ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਨੇ। ਇਹ ਸਾਨੂੰ ਰਿਕੁਐਸਟ ਆਈ ਸੀ ਸਰ ਵੱਲੋਂ, ਡਾਕਟਰ ਸਾਹਿਬ ਵੱਲੋਂ, ਵੀ ਸਾਡੇ ਕੋਲ ਇੱਥੇ ਜੋ ਜਗ੍ਹਾ ਪਈ ਆ, ਇੱਥੇ ਸਾਡੇ ਕੋਲ ਸੈਂਟਰ ਖੋਲ੍ਹਿਆ ਜਾਵੇ। Then ਅਸੀਂ ਇਹ ਉਪਰਾਲਾ ਨੀਅਰ ਗਵਰਨਮੈਂਟ ਹਸਪੀਟਲ ਇਹਨਾਂ ਦੇ ਕੋਲੇ ਖੋਲ੍ਹਿਆ।
ਇਹਦੇ ਵਿੱਚ ਕਿੰਨੇ ਕੁ ਟੈਸਟ ਮਿਲੇ?
ਅੱਜ ਜੋ ਸਾਰੇ ਟੈਸਟ ਨੇ, ਉਹਨਾਂ ਦੇ ਵਿੱਚ ਪਚੱਤਰ ਪਰਸੈਂਟ ਪਚੱਤਰ ਪਰਸੈਂਟ ਰੇਟ ਘੱਟ ਨੇ ਜੀ ਇਹਨਾਂ ਦੇ। ਨਹੀਂ ਔਰ ਕੈਂਸਰ ਪੇਸ਼ੈਂਟ ਨੇ, ਉਹਨਾਂ ਦੇ ਸਾਡੇ ਕੋਲ ਟੈਸਟ ਨੇ, ਉਹ ਲਿਸਟ ਮੈਂ ਪ੍ਰੋਵਾਈਡ ਕਰ ਦਿੰਦਾ। ਉਹ ਉਹ ਟੈਸਟ ਵੀ ਸਾਡੇ ਕੋਲ ਫ੍ਰੀ ਆਫ ਕਾਸਟ ਹੋਣਗੇ।
ਅਹ ਜਿਵੇਂ
ਓਨਲੀ ਪੱਚੀ ਪਰਸੈਂਟ ਅਸੀਂ ਚਾਰਜ ਕਰਨਾ, ਪਝੱਤਰ ਪਰਸੈਂਟ ਚਾਰਜ ਸਾਡੇ ਲੈਸ ਰੇਟ ਨੇ।
ਅਗਰ ਗੱਲ
ਅਸੀਂ ਫੈਸਿਲਿਟੀ ਰੱਖਾਂਗੇ, ਉਹਦੇ ਲਈ ਸਾਡੇ ਕੋਲ ਜੋ ਇੱਥੇ ਮੇਨ ਲੈਬ ਤੇ ਜੋ ਸਾਡੇ ਅਟੈਂਡੈਂਟ ਬੈਠੇ ਹੋਣਗੇ, ਉਹ ਸਾਨੂੰ ਅ, ਦੱਸਣਗੇ ਵੀ ਉਹ ਫਾਈਨੈਂਸ਼ੀਅਲ ਕੰਡੀਸ਼ਨ ਸਹੀ ਨਹੀਂ ਹੈਗੀ, then ਉਹਨੂੰ ਰੈਕਟੀਫਾਈ ਕਰਕੇ ਅਸੀਂ ਉਹਨਾਂ ਦਾ ਵੀ ਟੈਸਟ ਫ੍ਰੀ ਆਫ ਕਾਸਟ ਕਰਨ ਦੀ ਕੋਸ਼ਿਸ਼ ਕਰਾਂਗੇ।
ਚੌਵੀ ਘੰਟੇ ਸਹੂਲਤ ਮਿਲੇਗੀ ਜੀ?
ਨਹੀਂ, ਇਸ ਮਾਰਨਿੰਗ ਸੱਤ ਟੂ ਬਾਰਾਂ ਓਪਨ ਰਹੇਗੀ। Then reports ਤੁਹਾਡੇ ਫੋਨ ਤੇ ਅੱਠ ਵਜੇ ਤੋਂ ਆਉਣੀਆਂ ਸ਼ੁਰੂ ਹੋ ਜਾਣਗੀਆਂ ਸੇਮ ਡੇ।
ਘਰੋਂ ਵੀ ਲੈ ਕੇ ਆਉਂਗੇ?
ਕਰੰਟਲੀ ਅਸੀਂ ਇੱਥੇ ਖੋਲ੍ਹਿਆ, ਹੋਮ ਕਲੈਕਸ਼ਨ ਦੀ ਹਲੇ ਫੈਸਿਲਿਟੀ ਹਲੇ ਸ਼ਹਿਰ ਨੂੰ ਨਹੀਂ ਦਿੱਤੀ, ਪਰ ਬਹੁਤ ਜਲਦ ਇੱਥੇ ਵੀ ਦੇ ਦਾਂਗੇ ਅਸੀਂ।
Okay, thank.